ਸਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਹ ਹਾਂ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਅੱਜ ਅਸੀਂ ਪਹੁੰਚੇ ਸੀਗੇ ਜੀ ਪ੍ਰੀਤ ਸੀਡ ਸਟੋਰ ਜੋ ਕਿ ਦਾਣਾ ਮੰਡੀ ਦੇ ਵਿੱਚ ਪੰਜ ਨੰਬਰ ਦੀ ਦੁਕਾਨ ਆ ਇੱਥੇ ਲਗਭਗ ਬਹੁਤ ਸਾਰੇ ਪਿੰਡ ਜਿਨ੍ਹਾਂ ਦੇ ਵਿੱਚ ਨਵਾਂ ਪਿੰਡ ਅਟਨਾ ਵਾਲੀ ਮਿਠੜਾ ਕਾਂਜਲੀ ਬੂਟਾਂ ਧੰਮਾ ਕੋਠੇ ਕਾਲਾ ਸਿੰਘ ਤੇ ਫਿਆਲੀ ਜਾਂ ਇੱਕ ਤੋਂ ਪਿੰਡ ਹੋਰ ਵੀ ਆ ਉਹਨਾਂ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਪੀੜਤ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ ਕਿ ਇਹਨਾਂ ਨੇ 110 ਜਿਹੜਾ ਬੀਏ ਝੋਨੇ ਦਾ ਉਹ ਕਹਿ ਕੇ ਇਸ ਦੁਕਾਨ ਤੋਂ ਖਰੀਦਿਆ ਸੀਗਾ ਜੋ ਕਿ ਸ਼੍ਰੀ ਰਾਮ ਕੰਪਨੀ ਦਾ ਏ ਪਰ ਜਦੋਂ ਹੁਣ ਸਾਰੀਆਂ ਪਾਣੀ ਲੱਗ ਚੁੱਕੇ ਨੇ ਉਹਨਾਂ ਨੂੰ ਖਾਦਾਂ ਪੈ ਚੁੱਕੀਆਂ ਨੇ ਦਵਾਈਆਂ ਪੈ ਚੁੱਕੀਆਂ ਨੇ ਕਿਸਾਨ ਦਾ ਖਰਚਾ ਹੋ ਚੁੱਕਿਆ ਏ ਪਰ ਅੱਜ ਹਾਲਾਤ ਇਹ ਨੇ ਕਿ ਜੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਗਾ ਕਿ ਜਿਹੜੇ ਸੈਂਪਲ ਅਸੀਂ ਉੱਥੇ ਜਾ ਕੇ ਦੇਖ ਕੇ ਆਏ ਜਾਂ ਜਿੱਥੇ ਮੌਜੂਦਾ ਨਾਲ ਵੀ ਲੈ ਕੇ ਆਏ ਆ ਕਿ ਅੱਧਾ ਝੋਨਾ ਲਗਭਗ 45 ਤੋਂ 50% ਝੋਨਾ ਜਿਹੜਾ ਹੈਗਾ ਉਹ ਪੱਕ ਚੁੱਕਿਆ ਏ ਬਾਕੀ ਅੱਧਾ ਝੋਨਾ ਜਿਹੜਾ ਹੈਗਾ ਉਹ ਹਜੇ ਤੱਚਾ ਹੀ ਖੜਾ ਏ ਉਹ ਕਾਰਨ ਕੀ ਹੈ ਤੁਸੀਂ ਆ ਦੇਖ ਸਕਦੇ ਹੋ ਕਿ ਅੱਧਾ ਜਿਹੜਾ ਝੋਨਾ ਹੈ ਉਹ ਉਸੇ ਤਰ੍ਹਾਂ ਹੀ ਖੜਾ ਹੈ ਹੈਨਾ ਤੇ ਇਹ ਜਿਹੜਾ ਬੀਏ ਇਹ ਮਿਕਸ ਬੀ ਜਿਹੜਾ ਵੇਚਿਆ ਜਾ ਰਿਹਾ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕੰਪਲੀਟਾ ਅਸੀਂ ਕਰ ਰਹੇ ਆ ਚਾਹੇ ਉਹ ਮਾਲਵੇ ਦੀ ਗੱਲ ਹੋਵੇ ਚਾਹੇ ਮਾਝੇ ਦੀ ਗੱਲ ਹੋਵੇ ਚਾਹੇ ਦੁਆਬੇ ਏਰੀਆ ਦੀ ਗੱਲ ਹੋਵੇ ਪਰ ਕਿਤੇ ਨਾ ਕਿਤੇ ਇਹ ਦੁਕਾਨਦਾਰ ਖੇਤੀਬਾੜੀ ਮਹਿਕਮਾ ਜਾਂ ਸਰਕਾਰਾਂ ਮੰਤਰੀਆਂ ਤੱਕ ਜਿੱਦਾਂ ਬਿਸ਼ੇਸ਼ ਅਕਾਲੀ ਆਪਣੇ ਸਰਕਾਰ ਦੇ ਵਿੱਚ ਜਿਵੇਂ ਰਾ ਤੋਤਾ ਸਿੰਘ ਮੰਤਰੀ ਜਿਹੜਾ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ ਤੇ ਕਰੋੜਾਂ ਰੁਪਏ ਦਾ ਕਪਲਾ ਜਾਂ ਅਰਬਾਂ ਰੁਪਈਆਂ ਦਾ ਕਪਲਾ ਜਿਹੜਾ ਬੀ ਦੇ ਵਿੱਚ ਨਿਕਲਿਆ ਸੀ ਹਾਲਾਤ ਅੱਜ ਵੀ ਉਹੀ ਨੇ ਸਰਕਾਰਾਂ ਬਦਲੀਆਂ ਨੇ ਸਿਰਫ ਲੋਗੋ ਚੇਂਜ ਹੋਏ ਨੇ ਹਾਲਾਤ ਪ੍ਰਣਾਲੀ ਉੱਥੇ ਦਾ ਉੱਥੇ ਹੀ ਖੜਾ ਏ ਇਹਦੇ ਵਿੱਚ ਜਦੋਂ ਅਸੀਂ ਸਬੰਧਤ ਦੁਕਾਨਦਾਰ ਕੋਲੋਂ ਅੱਜ ਬੀ ਮੰਗੇ ਸੌਰੀ ਬਿੱਲ ਮੰਗੇ ਉਹਨਾਂ ਬੀਆਂ ਦੇ ਤੇ ਦੁਕਾਨਦਾਰ ਵੱਲੋਂ ਤੁਸੀਂ ਦੇਖ ਸਕਦੇ ਕਿ ਪੁਰਾਣੀਆਂ ਡੇਟਾ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਕਪਲਾ ਹੈ ਕਿ ਪੁਰਾਣੀਆਂ ਡੇਟਾ ਦੇ ਵਿੱਚ ਬੀ ਜਿਹੜੇ ਆਪਣੇ ਬੀਆਂ ਦੇ ਜਿਹੜੇ ਬਿੱਲ ਕੱਟੇ ਜਾਂਦੇ ਨੇ ਤੇ ਜਿੱਤੇ ਤੁਸੀਂ ਇਹ ਗ੍ਰਾਹਕ ਦੇ ਸਾਈਨ ਆਉਣੇ ਨੇ ਉੱਥੇ ਦੁਕਾਨਦਾਰ ਵੱਲੋਂ ਆਪ ਸਾਈਨ ਕੀਤੇ ਜਾਂਦੇ ਨੇ ਇਹ ਵੀ ਇੱਕ ਫਰਜੀ ਵਾੜਾ ਹੋ ਰਿਹਾ ਹੈ ਜਿਹੜੀ 420 ਹੋ ਰਹੀ ਹੈ ਸੋ ਅਸੀਂ ਜਿਹੜੇ ਸਾਡੇ ਕਪੂਰਥਲੇ ਦੇ ਇਥੋਂ ਦੇ ਚੀਫ ਨੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਇਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ ਪਰ ਅਸੀਂ ਕਿਸਾਨ ਵੀਰਾਂ ਨੂੰ ਵੀ ਲਗਭਗ 2-3 ਸਾਲ ਤੋਂ ਲਗਾਤਾਰ ਵੀਡੀਓ ਜਰੀਏ ਜਾਂ ਪ੍ਰੈਸ ਜਰੀਏ ਅਸੀਂ ਇਹ ਸੁਚੇਤ ਕਰ ਰਹੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਵੀ ਦਵਾਈ ਖਰੀਦਣੀ ਹੈ ਕੋਈ ਵੀ ਤੁਸੀਂ ਵੀ ਖਰੀਦਣਾ ਹੈ ਉਹ ਤੁਸੀਂ ਪੱਕੇ ਬਿਲਾਾਂ ਦੇ ਉੱਪਰ ਖੀਦੋ ਇਹ ਪ੍ਰੋਬਲਮ ਜਿਹੜੀਆਂ ਕ੍ਰੀਏਟ ਨਾ ਹੋਣ ਕਿਉਂਕਿ ਜਿਹੜੇ ਇਹ ਦੁਕਾਨਦਾਰ ਨੇ ਜਾਂ ਖੇਤੀਬਾੜੀ ਵਿਭਾਗ ਮੈਂ ਆਪਣੀ ਦੁਕਾਨਦਾਰ ਮੋਟੀਆਂ ਕਮਾਈਆਂ ਕਰਦੇ ਨੇ ਮੋਟੀਆਂ ਪ੍ਰੋਫਟੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਨੇ ਤੇ ਜਿਹੜੀਆਂ ਇਹ ਇਹਨਾਂ ਦੀ ਹਿੱਸੇਦਾਰੀ ਹੈ ਉਹ ਸਰਕਾਰਾਂ ਦੀ ਵੀ ਹਿੱਸੇਦਾਰੀ ਹੈ ਤੇ ਆਪਣੇ ਖੇਤੀਬਾੜੀ ਡਿਪਾਰਟਮੈਂਟ ਦੀ ਵੀ ਹਿੱਸੇਦਾਰੀ ਹੈ ਸੋ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਕੇ ਸਬੰਧਤ ਦੁਕਾਨਦਾਰਾਂ ਉੱਪਰ ਸਬੰਧਤ ਆਪਣੀਆਂ ਕੰਪਨੀਆਂ ਉੱਪਰ ਤੇ ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਰੋਕਿਆ ਅੱਜ ਤੱਕ ਇਹਨਾਂ ਦੀ ਕਦੀ ਚੈਕਿੰਗ ਨਹੀਂ ਹੋਈ ਕਦੀ ਸੈਂਪਲ ਨਹੀਂ ਭਰੇ ਗਏ चंद ਪੈਸਿਆਂ ਦੇ ਬਦਲੇ ਚੋ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹਨੂੰ ਬਰਬਾਦ ਕੀਤਾ ਜਾਂਦਾ ਹੈ ਕਿਉਂਕਿ ਪੰਜਾਬ ਦਾ ਕਿਸਾਨ ਅੱਜ ਧਰਨੇ ਮੁਜ਼ਾਰੇ ਲਾਉਣ ਦੇ ਲਈ ਮਜਬੂਰ ਹੈ ਇਹਨਾਂ ਸਾਰਿਆਂ ਦੇ ਉੱਤੇ ਬਣਦੀ ਕਾਨੂੰਨੀ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਏ ਅਗਲੀ ਜਿਹੜੀ ਵੀ ਕਾਰਵਾਈ ਹੋਊ ਉਹਦੇ ਬਾਰੇ ਤੁਹਾਨੂੰ ਸੂਚਿਤ ਕਰਤਾ ਜਾਵੇ ਤੁਸੀਂ ਅੱਜ ਆਏ ਦੁਕਾਨ ਤੇ ਪੁਲਿਸ ਨੂੰ ਤੁਹਾਨੂੰ ਉਹਨਾਂ ਵੱਲੋਂ ਕੀ ਦਿੱਤਾ ਗਿਆ ਆਸ਼ਵਾਸਨ ਕੁਝ ਦਿੱਤਾ ਗਿਆ ਕਿ ਜਿਹੜਾ ਜੇ ਕੋਈ ਨੁਕਸਾਨ ਹੋਇਆ ਕਿਸਾਨ ਦਾ ਜੇ ਕੰਪਨੀ ਭਰੇਗੀ ਜਾਂ ਉਹ ਕੁਝ ਕਰਣਗੇ ਦੇਖੋ ਜੀ ਉਹਨਾਂ ਵੱਲੋਂ ਕੋਈ ਸਾਨੂੰ ਇਦਾਂ ਦਾ ਆਸ਼ਵਾਸ ਨਹੀਂ ਦਿੱਤਾ ਉਹ ਕਹਿੰਦੇ ਵੀ ਅਸੀਂ ਤਾਂ ਸੀਲ ਬੰਦ ਚੀਜ਼ ਕੰਪਨੀ ਤੋਂ ਖਰੀਦੀ ਸੀ ਸਾਡੇ ਕੋਲ ਪੱਕੇ ਬਿੱਲ ਨਹੀਂ ਪੱਕੇ ਬਿੱਲ ਸਾਡੇ ਕੋਲ ਤੁਸੀਂ ਲਿਆ ਸਕਦੇ ਹੋ ਜਦੋਂ ਸਾਡਾ ਸਵਾਲ ਸੀਗਾ ਕਿ ਤੁਸੀਂ ਪੱਕੇ ਬਿੱਲ ਉਸ ਸਮੇਂ ਤਾਤੋਂ ਨਹੀਂ ਦਿੰਦੇ ਜਦੋਂ ਕਿਸਾਨ ਵੀਰ ਲੈਣ ਆਉਂਦਾ ਤੇ ਉਹਨਾਂ ਵੱਲੋਂ ਉਹੀ ਰਟੀ ਰਟਾਈ ਲਾਈਨ ਜਿਹੜੀ ਹੈਗੀ ਆ ਕਿ ਕਿਸਾਨਾਂ ਦਾ ਤੇ ਦੁਕਾਨਦਾਰਾਂ ਦਾ ਇੱਕ ਨੋਮਾਸ਼ ਦਾ ਰਿਸ਼ਤਾ ਹੁੰਦਾ ਏ ਯਕੀਨ ਦੇ ਉੱਤੇ ਸੋਦੇ ਚੱਲਦੇ ਨੇ ਪਰ ਇਹ ਸੋਦੇ ਯਕੀਨ ਵਾਲੇ ਨਹੀਂ ਰਹਿ ਗਏ ਅੱਜ ਅੱਜ ਕਾਲ ਯੁੱਗ ਦਾ ਸਮਾਂ ਚੱਲ ਰਿਹਾ ਏ ਇਸੇ ਕਰਕੇ ਸਾਨੂੰ ਧਰਨੇ ਮੁਜਾਰੇ ਬਾਅਦ ਲਾਉਣੇ ਪੈਂਦੇ ਨੇ ਇਸ ਲਈ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਪੱਕੇ ਬੈਲਿਆ ਕਰੋ ਅਗਲੀ ਕਾਰਵਾਈ ਲਈ ਅਸੀਂ ਖੇਤੀਬਾੜੀ ਡਿਪਾਰਟਮੈਂਟ ਕੋਲ ਜਾਂਦੇ ਆ ਜੇ ਇੱਥੇ ਕਾਰਵਾਈ ਨਹੀਂ ਰੁਕਦੀ ਤਾਂ ਸਾਨੂੰ ਜੋ ਵੀ ਪ੍ਰਦਰਸ਼ਨ ਕਰਨਾ ਪਿਆ ਤਿੱਖੇ ਸੰਘਰਸ਼ ਲੜਨੇ ਪਏ ਕੋਈ ਰੋਡ ਜਾਮ ਕਰਨਾ ਪਿਆ ਅਸੀਂ ਹਰ ਚੀਜ਼ ਦੇ ਲਈ ਤਿਆਰ ਆ ਮੇਰਾ ਨਾਮ ਸੁਪਰੀਤ ਸਿੰਘ ਉਹਦੀ ਤੇ ਇਹ ਕੀ ਕਮੰਡ ਨਾ ਕੀ ਆ ਮੇਰੀ ਅਗੇ ਜੀ ਪ੍ਰੀਸੀਡਰ ਸਟੋਰ ਕੰਪਨੀ ਦਾ ਨਾਮ ਤੇ ਅੱਜ ਕਾਫੀ ਕਿਸਾਨ ਇਕੱਠੇ ਹੋ ਕੇ ਆਏ ਆ ਤੇ ਉਹਨਾਂ ਦਾ ਇਹ આરોਪ ਆ ਕਿ ਤੁਹਾਡੇ ਕੋਲੋਂ ਜਿਹੜਾ ਵਾ ਸੁਪਰੀ ਗੱਡੇ ਜਿਹੜੇ ਬੀਜ ਆ ਉਹ ਦਿੱਤੇ ਜਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ ਵੀ ਡੁਪਲੀਕੇਟ ਬੀਜ ਨਹੀਂ ਦਾ ਬੀਜ ਕੰਪਨੀ ਦਾ ਹੀ ਆ ਕੰਪਨੀ ਤੋਂ ਲਿਆ ਗਿਆ ਸੀਗਾ ਕਿਹੜੀ ਕੰਪਨੀ ਹੈ ਸ਼੍ਰੀ ਰਾਮ ਬਾਇਓ ਇਹ ਸ਼੍ਰੀ ਰਾਮ ਐਗਰੀਟੈਕ ਇੰਡੀਆ ਕੰਪਨੀ ਤੋਂ ਬੀਜ ਲਿਆ ਸੀਗਾ ਆਪਾਂ ਤੇ ਦਿਲ ਤੇ ਲਿਆ ਸੀਗਾ ਬਾਕਾਇਦਾ ਦਿਲ ਤੇ ਆਪਾਂ ਜੀ ਦੇ ਨਾਲ ਨੂੰ ਮਾਲ ਦਿੱਤਾ ਵਾ ਉਹਦੇ ਵਿੱਚ ਇਹ ਆ ਵੀ 110 ਵੈਰੈਟੀ ਦੇ ਵਿੱਚ 126 ਤੇ ਬੀਜ ਦੀ ਥੋੜੀ ਮਿਕਸਿੰਗ ਆਈ ਆ ਕੰਪਨੀ ਵਾਲੇ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਰਿਟਰਨ ਤੇ ਦੇ ਕੇ ਗਏ ਆ ਤੇ ਕੰਪਨੀ ਵਾਲੇ ਅੱਜ ਆ ਵੀ ਰਹੇ ਆ ਤੇ ਉਹ ਜ਼ਿਮੀਂਦਾਰਾਂ ਦੇ ਰੋ ਰੋ ਕਰਾ ਦਿੰਦੇ ਆ ਤੇ ਉਹ ਕੰਪਨੀ ਵਾਲੇ ਇਸ ਤੋਂ ਪਹਿਲਾਂ ਆਣ ਕੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਗਏ ਆ ਜੀ ਖੇਤਾਂ ਦਾ ਸਾਰਾ ਉਹਨਾਂ ਨੇ ਦੇਖਿਆ ਗਿਆ ਵਾ ਜ਼ਿਮੀਂਦਾਰਾਂ ਨੂੰ ਵੀ ਪਤਾ ਉਹਨਾਂ ਨੇ ਖੇਤਾਂ 'ਚ ਪਹੁੰਚੇ ਆ ਤੇ ਉਸ ਤੋਂ ਬਾਅਦ ਉਹ ਲਿਖ ਕੇ ਲੈ ਆ ਕੇ ਕੰਪਨੀ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ ਆ ਕੱਲ ਸੋਮਵਾਰ ਸੀਗਾ ਜਾ ਜੋ ਆ ਰਿਹਾ ਦੱਸਾਂਗੇ ਜੀ ਦਰ ਨੂੰ ਕੀ ਹੁੰਦਾ ਕੀ ਲੈਣਾ ਕੀ ਹਾਲ ਹੈ ਇਸ ਜਿਹੜੀ ਮਿਕਸਿੰਗ ਆਈ ਆ ਦੋਸਤ ਜੀ ਸੋਨਾ ਦਾ ਇਹ ਵੀ ਰੋਪਾ ਜੀ ਉਹ ਸਮੇਂ ਪਤੀ ਬੀਜ ਨਹੀਂ ਕੱਢਦੇ ਤਾਂ ਆ ਜੁਨਾਂ ਨੂੰ ਕਹਿਣ ਨੂੰ ਨਹੀਂ ਬਟ ਨਹੀਂ ਨਹੀਂ ਦੱਸਿਆ ਜੀ ਫਾਰਮਰ ਉਸ ਟਾਈਮ ਤੇ ਆ ਰਿਹਾ ਜੀ ਬੀਜ ਦੇ ਦੋ ਰਾਜ ਹੁੰਦਾ ਜਦਾ ਅਜ ਰਾਜਾ ਚਲੋ ਬਾਤ ਕਰਕੇ ਪਾ ਉਸ ਟਾਈਮ ਵੀ ਦੇ ਹੁੰਦਾ ਜੀ ਫਾਰਮਰ ਸਾਨੂੰ ਇੰਨਾ ਦੇ ਦਿਓ ਜੀ ਮੈਨੂੰ ਪ੍ਰੀਤ ਤੌਰ ਮੈਨੂੰ ਤੌਰ ਮੇਰਾ ਮੇਰੇ ਕੱਢ ਦੋ ਚਲੋ ਅਸੀਂ ਕੁਝ ਮਿਲ ਕੱਟ ਲਈਦੇ ਆ ਉਹ ਨਹੀਂ ਦਿਮਾਗ ਚ ਰਹਿੰਦਾ ਵੀ ਜਿਹੜੇ ਰਹਿ ਜਾਂਦੇ ਆ ਉਸ ਨੂੰ ਪਤਾ ਹੁੰਦਾ ਕਿ ਇੰਨਾ ਬੀਜ ਵੇਚਿਆ ਵਾ ਇੰਨਾ ਵੇਖਾ ਇੰਨਾ ਪਾਇਆ ਵਾ ਪਹਿਲਾਂ ਸੀ ਬਾਤ ਤੋਂ ਕੱਟ ਕੇ ਸਾਰੇ ਜਿੰਨੇ ਜੀਵਨਦਾਰਾਂ ਦੀ ਕੰਪਲੇਂਟ ਸੀ ਸਾਰਿਆਂ ਨੇ ਬਿਲ ਦੇ ਦਿੱਤੇ। ਫਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੰਪਨੀ ਮੰਨ ਨਹੀਂ ਆ। ਭਾਜੀ ਇਹ ਕੰਪਨੀ ਇਹ ਵੀ ਕੱਲ ਮੈਂ ਕਰੇਗੀ ਵੀ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਵੀ ਉਹ ਭਰਪਾਈ ਕਰੇ। ਕੰਪਨੀ ਆਗਿਆਂ ਦੀ ਮੇਰੇ ਕੋਲ ਬਰੇਦਰ ਰਿਕਾਰਡਿੰਗ ਪਈ ਆ। ਤੁਹਾਨੂੰ ਮੈਂ ਸੁਣਾ ਸਕਦਾ ਉਹਨਾਂ ਨੇ ਇਹ ਕਿਹਾ ਜੀ ਜੀ ਅਸੀਂ ਖੜੀ ਮੀਟਿੰਗ ਕੀਤੀ ਆ। ਉਹਦੇ ਵਿੱਚ ਇਸ ਟਾਈਮ ਅਸੀਂ ਕੁਝ ਨਹੀਂ ਕਿਹਾ ਦਾ। ਕਿਹਦੇ ਜਿਹੜੇ ਪੀਆਰ ਵੈਰਾਈਟੀ 126 ਵਿੱਚ ਮਿਕਸ ਆ। ਉਹਦਾ ਤਾਂ 110 ਦਾ ਜਿਹੜਾ ਫਰਕ ਆ ਤਾਂ ਇਹ 15 ਤੋਂ 20 ਦਿਨ ਲਾ ਲੋ ਵੱਧ ਤੋਂ ਵੱਧ ਕਹਿੰਦੇ ਇੰਨਾ ਆ। 126 ਚੋਂ ਨਾਲ ਜਿਹੜਾ ਜੀ ਪੱਕੇ ਕਰਦਾ ਨੀਗਾ ਵਜਨ ਜੂਸ ਕੰਮ ਕਰੋਗਾ ਥੋੜਾ ਜਿਹਾ ਵਜਨ ਘਟੂਗਾ ਦਾ ਕਿਰਦਾ ਨੀਗਾ ਕਟਿੰਗ ਤੇ ਕਹਿੰਦੇ ਜੋ ਝਾੜਦੇ ਉਸ ਤੋਂ ਉਗੇ ਏਰੀਏ ਦੇ ਵਿੱਚ ਜੇ ਉਸ ਤੋਂ ਘੱਟ ਕਰਦਾ ਤੇ ਅਸੀਂ ਬੈਠੇ ਆ ਕੰਪਨੀ ਵਾਲਿਆਂ ਨਾਲ ਇਹ ਵਿਆਹ ਸੀਗਾ ਪਰ ਸਾਡੇ ਨਾਲ ਤੇ ਹੁਣ ਕੰਪਨੀ ਵਾਲੇ ਆ ਰਹੇ ਆ ਬਾਕੀ ਉਹਨਾਂ ਦੀ ਤੁਸੀਂ ਗੱਲਬਾਤ ਕਰਕੇ ਤੁਹਾਨੂੰ ਦੱਸ ਦੇਣਾ ਤੇ ਤੁਹਾਡੇ ਕੋਲ ਰੋਪ ਲੱਗਦੇ ਆ ਅੱਗੇ ਵੀ ਜਿਹੜਾ ਤੁਸੀਂ ਬੀਜ ਵਗੈਰਾ ਦਿੰਨੇ ਹੋ ਤੇ ਉਹ ਉਹਦੇ ਵਿੱਚ ਵੀ ਜਿਹੜਾ ਵਾ ਡੁਪਲੀਕੇਟ ਉਹ ਦਿੱਤੇ ਜਾਂਦੇ ਉਹਦੇ ਵਿੱਚ ਤਰ੍ਹਾਂ ਹੋਣੀ ਇੱਥੇ ਇੱਕ ਜਿਹੀ ਤਾਂ ਖੜੇ ਸੀ ਜੀ ਕਹਿਣਾ ਸੀ ਮੈਂ ਤੁਹਾਡੀ ਗੱਲ ਨਾਲ ਉਹਦੇ ਵਿੱਚ ਇਦਾਂ ਹਨਾ ਜੀ ਕੰਪਨੀਆਂ ਜਿਹੜੀਆਂ ਆਪਾਂ ਬ੍ਰਾਂਡਡ ਕੰਪਨੀਆਂ ਨਾਲ ਕੰਮ ਕਰੀਦਾ ਜੀ ਜਿਨ੍ਹਾਂ ਦਾ ਨਾਮ ਆ ਤੇ ਦਿਲ ਤੇ ਮਾਲ ਲਈਦਾ ਬਿਲ ਤੇ ਵੇਚੀਦਾ ਹੁਣ ਬੰਦ ਸੀਲ ਮਾਲ ਲਈਦਾ ਜੀ ਉਹਦੇ ਵਿੱਚ ਕੰਪਨੀ ਕੀ ਭਰ ਕੇ ਦੇ ਦਵੇ ਅਸੀਂ ਤਾਂ ਉਸ ਡੋਰੀ ਦੇ ਉੱਤੇ ਪੜ ਲੈਣਾ ਜਾਂ ਵੇਚ ਕੇ ਪੜ ਲੈਣਾ ਉਹਦੇ ਵਿੱਚ ਕੀ ਨਿਕਲੇਗਾ ਇਹ ਵਗੇ ਉਦੋਂ ਫਸਲ ਕੱਟਣ ਤੇ ਪਤਾ ਲੱਗਦਾ ਵੀ ਕੀ ਉਹਦੇ ਵਿੱਚ ਹੈਗਾ ਹਨਾ ਉਹਦੇ ਵਿੱਚ ਚਲੋ ਫਾਰਮਰ ਨੇ ਜਿਹੜੀ ਤੁਹਾਨੂੰ ਦੱਸਿਆ ਵੀ ਕਣਕ ਦੇ ਵਿੱਚ ਦਿੱਕਤ ਆਈ ਆ ਕਣਕ ਜਦੋਂ ਪੱਕਦੀ ਸੀ ਉਸ ਟਾਈਮ ਤੁਹਾਨੂੰ ਦੱਸ ਸਕਦੇ ਸੀ ਬਾਅਦੋਂ ਤੋਂ ਬਾਅਦ ਦੱਸ ਰਿਹਾ ਉਹਦੇ ਵਿੱਚ ਮੈਂ ਕੀ ਕਰ ਸਕਦਾ ਉਸ ਟਾਈਮ ਕੰਪਨੀ ਨੂੰ ਕਹਿੰਦਾ ਵੀ ਭਾਈ ਆਪੇ ਦੇਖੋ ਆ ਦਿੱਕਤ ਆਈ ਹੈ ਬਰੇ ਜਿਹਦਾ ਇਸ ਟਾਈਮ ਕੋਲ ਮੌਕੇ ਤੇ ਪ੍ਰੋਬਲਮ ਆਈ ਆ ਸਾਰੇ ਤੀਵੀਂਦਾਰ ਆਏ ਆ ਆਪਾਂ ਇਸ ਟਾਈਮ ਖੜੇ ਆ ਆਪਾਂ ਭਾਈ ਦੇ ਨਾਲ ਇਥੋਂ ਦਰਾਂਤੇ ਆ ਜ਼ਿੰਮੇਵਾਰਾਂ ਦੇ ਨਾਲ ਖੜੇ ਆ ਅੱਗੇ ਵੀ ਖੜੇ ਰਹਿਣਾ ਹੈ